ਜਿਵੇਂ ਬਾਈਬਲ ਕਹਿੰਦੀ ਹੈ ਇਸ ਜ਼ਮੀਨ ਨੂੰ ਬਣਿਆ ਸਿਰਫ 4000 ਸਾਲ ਹੋਏ ਨੇ ਜਦੋਂ ਚਲੋ ਗੱਲ ਆਖੀ ਗਈ ਹੈ 2000 ਸਾਲ ਉਹ ਵੀ ਜੋੜ ਲਈਏ ਸਿਰਫ 6000 ਸਾਲ ਇਹ ਤੇ ਕੁਝ ਵੀ ਨਹੀਂ ਕਰੋੜਾਂ ਅਰਬਾਂ ਸਾਲਾਂ ਦੇ ਸਬੂਤ ਮੌਜੂਦ ਨੇ ਜ਼ਮੀਨ ਚਪਟੀ ਹੈ ਅੱਜ ਬੱਚਾ ਬੱਚਾ ਪੜ ਰਿਹਾ ਹੈ ਗੋਲ ਹੈ ਬਾਈਬਲ ਕਹਿੰਦੀ ਜ਼ਮੀਨ ساکਨ ਹੈ ਰੁਕੀ ਹੋਈ ਹੈ ਅਜ ਬੱਚਾ ਬੱਚਾ ਪੜ ਰਿਹਾ ਤੇ ਘੁੰਮ ਰਹੀ ਹੈ ਘੁੰਮ ਰਹੀ ਹੈ ਸਭ ਤੋਂ ਪਹਿਲੇ ਗਲੇਲਿਓ ਨੇ ਜਦ ਐਸਾ ਆਖਿਆ ਜ਼ਮੀਨ ਘੁੰਮ ਰਹੀ ਹੈ ਔਰ ਜ਼ਮੀਨ ਗੋਲ ਹੈ ਵਿਚਾਰੇ ਨੂੰ ਪਕੜ ਕੇ ਜੇਲ ਦੇਚਵਾ ਦਿੱਤਾ ਗਿਆ ਆਖਿਆ ਗਿਆ ਤੇਰੇ ਬੋਲ ਬਾਈਬਲ ਤੇ ਪੂਰੇ ਨਹੀਂ ਉਤਰਦੇ ਉਹ ਵਿਚਾਰਾ ਪਰ ਲੈ ਲੈਂਦਾ ਰਿਹਾ ਮੇਰੇ ਬੋਲ ਸਚਾਈ ਤੇ ਪੂਰੇ ਉਤਰਦੇ ਮੈਂ ਜੋ ਕੁਝ ਕਹਿ ਰਿਹਾ ਸੱਚ ਹੈ ਮੈਂ ਜੋ ਦੂਰਬੀਨ ਬਿਨਾ ਬਣਾਈ ਹੈ ਇਹ ਮੀਨਾਰ ਦੇਤੇ ਚੜ ਕੇ ਜਰਾ ਦੇਖੋ ਇਸ ਦਾ ਅਧਿਐਨ ਕਰੋ ਤੁਹਾਨੂੰ ਆਪੇ ਪਤਾ ਚਲੇਗਾ ਜ਼ਮੀਨ ਗੋਲ ਉਸ ਵਿਚਾਰੇ ਦੀ ਮਿਹਨਤ ਨਾਲ ਬਣਾਈ ਹੋਈ ਦੂਰਬੀਨ ਵੀ ਤੋੜ ਦਿੱਤੀ ਗਈ। ਔਰ ਉਹਨੂੰ ਆਖਿਆ ਗਿਆ ਤੂੰ ਆਪਣੇ ਸ਼ਬਦ ਵਾਪਸ ਲੈ ਨਹੀਂ ਤੇ ਸਜ਼ਾਏ ਮੌਤ। ਉਸ ਵਕਤ ਮਜਬੂਰੀ ਵਿੱਚ ਉਹਨੇ ਆਪਣੇ ਸ਼ਬਦ ਵਾਪਸ ਲਏ। ਕਹਿੰਦਾ ਤੁਸੀਂ ਮੈਨੂੰ ਸਜ਼ਾਏ ਮੌਤ ਦੇਣੀ ਹੈ। ਤੇ ਮੈਂ ਅਜੇ ਹੋਰ ਬਹੁਤ ਕੁਝ ਖੋਜ ਕਰਨੀ ਹੈ ਜਗਤ ਨੂੰ ਦੱਸਣਾ ਹੈ ਮੇਰੀ ਖੋਜ ਅਧੋਰੀ ਰਹਿ ਜਾਏਗੀ ਚਲੋ ਤੁਹਾਡੇ ਕਹਿਣੇ ਤੇ ਮੈਂ ਬੋਲ ਆਪਣੇ ਵਾਪਸ ਲੈਣਾ ਸਚਾਈ ਵਾਪਸ ਨਹੀਂ ਹੋਵੇਗੀ ਅੱਜ ਬੱਚਾ ਬੱਚਾ ਪੜ ਰਿਹਾ ਹੈ ਅੱਜ ਗਲੇ ਲਓ ਸੱਚ ਸਾਬਤ ਹੋ ਰਿਹਾ ਹੈ ਜ਼ਮੀਨ ਤੇ ਗੋਲ ਹੈ ਗੁੰਮਰੇਂਗੀ ਇਨਾ ਨੁਕਤਾ ਮੈਂ ਇਸ ਵਾਸਤੇ ਬਿਆਨ ਕੀਤਾ ਹੈ ਵਿਗਿਆਨ ਸੰਬੰਧੀ ਵਿਚਾਰਾਂ ਬੇਸ਼ਤਰ ਧਰਮ ਗ੍ਰੰਥਾਂ ਵਿੱਚ ਹੈਗੀਆਂ ਨੇ ਅਜੋਕਾ ਵਿਗਿਆਨ ਅਜ ਦਾ ਸਮਾਂ ਉਹਨੂੰ ਰੱਦ ਕਰਦਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਪ੍ਰਕਿਰਤੀ ਦੇ ਸੰਬੰਧ ਵਿੱਚ ਸੰਸਾਰ ਦੇ ਸੰਬੰਧ ਵਿੱਚ ਪਦਾਰਥ ਦੇ ਸੰਬੰਧ ਵਿੱਚ ਵਿਗਿਆਨ ਦੇ ਸੰਬੰਧ ਦੇ ਜਿਹੜੀ ਗੱਲ ਆਖੀ ਹੈ ਗੁਰੂ ਨਾਨਕ ਨੇ ਸਮੇਂ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਹੈ ਵਿਗਿਆਨ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਹੈ ਕੋਈ ਵਿਗਿਆਨਿਕ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੂੰ ਗਲਤ ਨਹੀਂ ਸਾਬਤ ਕਰ ਸਕਿਆ ਇਹ ਮੈਂ ਜਜ਼ਬੇ ਦੇ ਤਹਿਤ ਨਹੀਂ ਕਰੇ ਸਚਾਈ ਤੁਹਾਡੇ ਸਾਹਮਣੇ ਰੱਖਦਾ ਮਹਾਰਾਜ ਕਹਿੰਦੇ ਦੁੰਦੇ ਹੀ ਦੁੰਦਸੀ ਤੇ ਜੋ ਕੁਛ ਮੈਂ ਕਹਿ ਰਿਹਾ ਜੋ ਕੀ ਸੈਂਸ ਇਹ ਕਹਿ ਰਹੀ ਹੈ ਧੁੰਦ ਕਿਤਨੇ ਸਮੇਂ ਤੱਕ ਸੀ ਮਹਾਰਾਜ ਕਹਿੰਦੇ ਸਮਾਂ ਹੈ ਹੀ ਨਹੀਂ ਸੀ ਤੋ ਕਿਸ ਤਰ੍ਹਾਂ ਨਾਪੀਏ ਸਮਾਂ ਹੀ ਨਹੀਂ ਸੀ ਸਮੇਂ ਨੂੰ ਕਿਵੇਂ ਨਾਪੋਗੇ ਦਿਨ ਕਰਕੇ ਰਾਤ ਕਰਕੇ ਮਹਾਰਾਜ ਕਹਿੰਦੇ ਦਿਨ ਰਾਤ ਹੀ ਨਹੀਂ ਸੀ ਧਿਆਨ ਨਾਲ ਸੁਣਨਾ ਅਰਬਦ ਨਰਬਦ ਧੁੰਦੂਕਾਰ धरण न गगना हुक्म अपारा ना दिन रैन चंद न सूरज सुन सुन रहा सुन से सनाटा से धुंध से दिन रात नहीं से सूरज चंद तारे नहीं सन समा नहीं से वक्त नहीं से जमीन नहीं से आसमान नहीं से ना दिन रैन ਚੰਦ ਨ ਸੂਰਜ ਸੁੰਨੇ ਸੁਨ ਰਹਾ ਹੈ ਮੈਂ ਫਿਰ ਅਰਜ਼ ਕਰਾਂ ਇਹ ধੁੰਦ ਕਿੰਨੇ ਚਿਰ ਤੱਕ ਰਹੀ ਮਹਾਰਾਜ ਕਹਿੰਦੇ ਸਮੇਂ ਨੂੰ ਨਾਪਣ ਦਾ ਕੋਈ ਵਸੀਲਾ ਹੀ ਨਹੀਂ ਸੀ ਵਸੀਲਾ ਹੀ ਨਹੀਂ ਸੀ ਦਿਨ ਨੂੰ ਧੁੱਪ ਛਾਂ ਕਰਕੇ ਅਸੀਂ ਨਾਪਦੇ ਆਂ ਪੁਰਾਣਾ ਨਾਪਣ ਦਾ ਡੰਗ ਹੁਣ ਦਿਨ ਦਾ ਪਹਿਲਾ ਪੈਰ ਹੋ ਗਿਆ ਦੂਜਾ ਹੋ ਗਿਆ ਤੀਜਾ ਹੋ ਗਿਆ ਚੌਥਾ ਹੋ ਗਿਆ ਰਾਤ ਨੂੰ ਸਪਤ ਰਿਸ਼ੀ ਸਤ ਤਾਰਿਆਂ ਦੇ ਹਿਸਾਬ ਨਾਲ ਪ੍ਰਾਚੀਨ ਲੋਕੀ ਰਾਤ ਨੂੰ ਨਾਪਦੇ ਸਨ ਹੁਣ ਰਾਤ ਦਾ ਪਹਿਲਾ ਪੈਰ ਦੂਜਾ ਪੈਰ ਤੀਜਾ ਪੈਰ ਹੁਣ ਪੌ ਫੁੱਟ ਗਈ ਹੈ ਚੌਥਾ ਪੈਰ ਪਰ ਮਹਾਰਾਜ ਕਹਿੰਦੇ ਪੌ ਕੀ ਫਟਣੀ ਤਾਰੇ ਹੀ ਨਹੀਂ ਸਨ ਸੂਰਜ ਹੀ ਨਹੀਂ ਸੀ ਚੰ드ਰਮਾ ਹੀ ਨਹੀਂ ਸੀ ਦਿਨ ਹੀ ਰਹੇ ਸੀ ਰਾਤ ਵੀ ਨਹੀਂ ਸੀ ਦਰਤ ਵੀ ਨਹੀਂ ਸੀ ਗगन ਮੰਡਲ ਵੀ ਨਹੀਂ ਸੀ ਇਹ ਬ੍ਰਹਿਮੰਡ ਨਹੀਂ ਸੀ ਬਸ ਧੁੰਦ ਹੀ ਧੁੰਦ ਸੀ ਇਸੇ ਧੁੰਦ ਦੇਚ ਹੁਣ ਮੈਂ ਕਿਵੇਂ ਆਖਾਂ ਇੱਕ ਦਿਨ ਧਮਾਕਾ ਹੋਇਆ ਇੱਕ ਦਿਨ ਆਵਾਜ਼ ਹੋਈ ਕਿਉਂਕਿ ਦਿਨ ਤੇ ਹੈ ਨਹੀਂ ਸੀ ਪਰ ਬਿਆਨ ਕਿਵੇਂ ਕਰੀਏ ਇਹਦਾ ਕਥਨ ਕਿਵੇਂ ਕਰੀਏ ਰਾਤ ਵੀ ਨਹੀਂ ਸੀ ਦਿਨ ਵੀ ਨਹੀਂ ਸੀ ਤੋ ਇੰਜ ਮੈਂ ਅਰਜ਼ ਕਰਾਂ ਉਸੇ ਧੁੰਦ ਦੇ ਵਿੱਚ ਇੱਕ ਦਿਨ ਬਹੁਤ ਵੱਡੀ ਆਵਾਜ਼ ਹੋਈ ਬਹੁਤ ਵੱਡੀ ਆਵਾਜ਼ ਧੁਨਾਕਾਰ ਸੀ ਜਿਵੇਂ ਘੜਿਆਲ ਨੂੰ ਵਜਾਈਏ ਤੇ ਘੜਿਆਲ ਆਇਸਤਾ ਆਇਸਤਾ ਬੰਦ ਹੋ ਜਾਵੇ ਇਸ ਤਰ੍ਹਾਂ ਦੀ ਆਵਾਜ਼ ਹੋਈ ਉਸ ਆਵਾਜ਼ ਨਾਲ ਉਸ ਸ਼ਬਦ ਨਾਲ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋ ਗਏ ਇਹ ਜ਼ਮੀਨ ਸੂਰਜ ਦਾ ਟੁਕੜਾ ਅਨੰਤ ਕਾਲ ਤੱਕ ਅਗਦਾ ਗੋਲਾ ਰਹੀ ਹੈ ਠੰਡੀ ਅਜੇ ਵੀ ਪੂਰੀ ਨਹੀਂ ਹੋਈ ਅਜੇ ਵੀ ਲਾਵੇ ਫੁੱਟਦੇ ਰਹਿੰਦੇ ਨੇ ਲਾਵੇ ਦੇ ਦਰਿਆ ਦਿਨ ਰਾਤ ਪਤਨੇ ਕਿਤਨੇ ਸਮੇ ਤੋਂ ਹਵਾਈ ਦੇ ਚਲਦੇ ਪੈਨੇ ਦਰਿਆ ਲਾਵੇ ਦੇ ਅਰਵਾ ਖਰਵਾ ਸੂਰਜਾਂ ਦੇ ਪ੍ਰਗਟ ਹੋਣ ਨਾਲ ਧੁੰਦ ਪਾਣੀ ਬਣ ਗਈ ਸਾਚੇ ਇਤੇ ਭਵਣਾ ਭਇਆ ਪਮਣੇ ਤੇਜਲ ਹੋਏ ਜਲ ਤੇ ਤ੍ਰਿਭਵਣ ਸਾਜਿਆ ਘਟ ਘਟ ਜੋਤ ਸਮੋਏ ਇਹ ਜੋ ਮੈਂ ਆਪ ਨੂੰ ਬਿਆਨ ਕਰ ਰਿਹਾ ਮੈਂ ਕਿਦਰੇ ਸੁਤੇ ਸਿੱਧ ਇਹ ਸ੍ਰੀ ਰਾਗ ਦੇ ਇਸ ਸ਼ਬਦ ਦੀ ਕਥਾ ਸ਼ਿਕਾਗੋ ਗੁਰਦੁਆਰੇ ਚ ਆਰੰਭ ਕੀਤੀ ਮੈਨੂੰ ਨਹੀਂ ਪਤਾ ਸੀ ਉੱਤੇ ਸੈਂਟਿਸਟ ਬੈਠੇ ਹੋਏ ਨੇ ਇੱਕ ਸਿੰਘ ਸੀ ਚੋਟੀ ਦਾ ਸੈਂਟਿਸਟ ਨਾਸਾ ਦੇ ਚ ਕੰਮ ਕਰਦਾ ਤਿੰਨ ਚਾਰ ਗੋਰੇ ਸਨ ਅਮਰੀਕਨ ਸਨ ਕਥਾ ਦੀ ਸਮਾਪਤੀ ਤਬਾਦ ਉਹ ਸਿੰਘ ਮੈਨੂੰ ਕਹਿਣ ਲੱਗਾ ਤੁਸੀਂ 6 ਦਿਨ ਤੋਂ ਜਿਹੜੀ ਕਥਾ ਕਰ ਰਹੇ ਹੋ ਇਹ ਤੁਸੀਂ ਸਮਾਂ ਕਢੋ ਤੇ ਤੁਹਾਨੂੰ ਦਿਖਾ ਦਈਏ ਤੁਸੀਂ ਕਥਾ ਜ਼ਬਾਨ ਨਾਲ ਸੁਣਾਈਏ ਇਹ ਹੀ ਕਥਾ ਤੁਹਾਨੂੰ ਅੱਖਾਂ ਨਾਲ ਦਿਖਾ ਦਈਏ ਗੱਲ ਉਹਨਾਂ ਦੀ ਮੇਰੀ ਸਮਝ ਚ ਨਹੀਂ ਆਈ ਮੈਨੂੰ ਹੈਰਾਨ ਉਹਨਾਂ ਦੇਖ ਕੇ ਕਹਿਣ ਲੱਗੇ ਗੈਨੇ ਜੀ ਅਸੀਂ ਫਿਲਮ ਬਣਾ ਲਈਏ ਜੀ ਔਰ ਸੈਂਸ ਮਿਊਜ਼ੀਅਮ ਦੇ ਸਾਰਾ ਦਿਨ ਚੱਲਦੀ ਰਹਿੰਦੀ ਹੈ ਟੂਰਿਸਟ ਜਿੰਨੇ ਆਉਂਦੇ ਨੇ ਸੈਂਸ ਮਿਊਜ਼ੀਅਮ ਦੇਖਣ ਵਾਸਤੇ ਇਸ ਫਿਲਮ ਨੂੰ ਦੇਖ ਗਏ ਨੇ ਤੇ ਮੈਂ ਕਹ ਕਿ ਹੈ ਕਿਨ ਲਗ ਜੋ ਤੁਸੀਂ ਕਥਾ ਸੁਣਾਈਏ ਉਹ ਗੋਈ ਹੈ ਮੈਂ ਕਹ ਸਾਰਾ ਵਿਕਾਸ ਤੁਸੀਂ ਸਹੀ ਮੰਦਿਰ ਜਿਵੇਂ ਗੁਰਬਾਣੀ ਕਹਿੰਦੀ ਹੈ ਕਹਿੰਦੇ ਸਚਾਈ ਹੈ ਆਪ ਸੁਣ ਕੇ ਹੈਰਾਨ ਹੋਗੇ ਇਸਾਈ ਮਿਸ਼ਨਰੀਜ਼ ਉਹਨਾਂ ਨੇ ਜਲੂਸ ਕਢਿਆ ਸੀ ਉਸ ਫਿਲਮ ਦੇ ਖਿਲਾਫ ਪ੍ਰਦਰਸ਼ਨ ਕੀਤਾ ਸੀ ਕਾਲੇ ਵਿੱਲੇ ਬਨ ਕੇ ਕਿਉਂ ਉਹਦੇ ਚ ਬਾਰ ਬਾਰ ਦਾ ਜਨਮ ਸਾਬਤ ਹੋ ਗਿਆ ਤੇ ਬਾਰ ਬਾਰ ਦੇ ਜਨਮ ਨੂੰ ਇਸਾਈ ਨਹੀਂ ਮੰਨਦੇ ਬਾਰ ਬਾਰ ਦੇ ਜਨਮ ਨੂੰ ਇਸਲਾਮ ਨਹੀਂ ਮੰਨਦਾ ਬਾਰ ਬਾਰ ਦੇ ਜਨਮ ਨੂੰ ਯਹੂਦੀ ਤੇ ਪਾਰਸੀ ਨਹੀਂ ਮੰਨਦੇ ਮਿਡਲ ਇਸ ਦੇ ਜਿਹੜੇ ਚਾਰ ਧਰਮ ਪੈਦਾ ਹੋਏ ਨੇ ਇਹ ਬਾਰ ਬਾਰ ਦੇ ਜਨਮ ਨੂੰ ਨਹੀਂ ਮੰਨਦੇ ਪੁਰਾਣਾ ਧਰਮ ਉੱਥੇ ਯਹੂਦੀ ਹੈ ਨਵਾਂ ਇਸਲਾਮ ਹੈ ਚਾਰੇ ਨਹੀਂ ਮੰਨਦੇ ਈਸਾਈ ਤੇ ਪਾਰਸੀ ਵੀ ਨਹੀਂ ਮੰਨਦੇ ਚਾਰ ਧਰਮ ਜਿਹੜੇ ਭਾਰਤ ਦੇ ਚ ਪੈਦਾ ਹੋਏ ਸਨਾਤਨ ਮਤ ਜੈਨ ਮਤ ਬੋਧ ਮਤ ਸਿੱਖ ਮਤ ਇਹ ਚਾਰੇ ਹੀ ਬਾਰ ਬਾਰ ਦੇ ਜਨਮ ਨੂੰ ਮੰਨਦੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਦਾਏ ਪਿਆਦੇ ਇਸਲਾਮ ਨੇ ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੇ ਰਵਦਾਸ ਬਹੁਤ ਜਨਮ ਬਿਛਰੇ ਥੇ ਮਾਧੋ ਇਹ ਜਨਮ ਤੁਹਾਾਰੇ ਲੇਖੇ ਬਾਰ ਬਾਰ ਦੇ ਜਨਮ ਨਾ ਸਿਰਫ ਭਾਰਤ ਵਿੱਚ ਮੰਦਿਰ ਜਿਹੜੇ ਧਰਮ ਚਾਰ ਪੈਦਾ ਹੋਏ ਨੇ ਇਸਲਾਮ ਨਹੀਂ ਮੰਨਦਾ ਇਸਾਈयत ਨਹੀਂ ਮੰਦੀ ਯਹੂਦੀ ਨਹੀਂ ਮੰਨਦੇ फारसी ਨਹੀਂ ਮੰਨਦੇ ਉਸ ਫਿਲਮ ਦੇ ਵਿੱਚ ਬਾਰ ਬਾਰ ਜਨਮ ਸਬਤ ਹੋ ਗਿਆ ਪ੍ਰੋਟੈਸਟ ਵਰਜੋਂ ਉਹਨਾਂ ਨੇ ਪ੍ਰਦਰਸ਼ਨ ਕੀਤਾ ਜਲੂਸ ਕੱਢਿਆ ਅਖੇ ਫਿਲਮ ਬੰਦ ਹੋਣੀ ਚਾਹੀਦੀ ਹੈ ਜਿਹੜੇ ਮੌਜੂਦ ਆ ਸਾਇੰਟਿਸਟ ਨੇ ਫਿਰ ਉਹਨਾਂ ਨੇ ਸਮਝਾਇਆ ਇਹ ਤੇ ਫਿਰ ਤ ਤੁਸੀਂ ਉਹੀ ਕੁਝ ਕਰਨ ਲੱਗੇ ਹੋ ਜਿਹੜਾ ਤੁਹਾਡੇ ਬਜ਼ੁਰਗਾਂ ਨੇ ਗਲੀਲਿਓ ਨਾਲ ਕੀਤਾ ਸੀ ਉਹੀ ਕੁਝ ਕਰਨ ਲੱਗੇ ਇਹ ਤੇ ਸਚਾਈ ਹੈ ਇਹ ਤੇ ਸਚਾਈ ਹੈ ਮੈਨੂੰ ਫਿਲਮ ਦਿਖਾਉਣ ਵਾਸਤੇ ਲੈ ਗਏ ਮੈਂ ਕਿ ਦੇਖਣੀ ਹੈ ਇਹ ਤੇ ਦੇਖ ਕੇ 당 ਰਹਿ ਗਿਆ ਹੂ ਬਹੂ ਉਹੀ ਕੁਝ ਜੋ ਇਹ ਸ਼ਬਦ ਕਹਿ ਰਹੇ ਸਵਾ 500 ਸਾਲ ਪਹਿਲੇ ਦਾ ਇਹ ਮਹਾਵਾਕ 500 ਸਾਲ ਪਹਿਲੇ ਦਾ ਅੱਜ ਦਾ ਵਿਗਿਆਨ ਕਹਿੰਦਾ ਹੈ ਇਹੀ ਕੁਛ ਹੈ। ਇਹੀ ਕੁਛ ਹੈ। ਉਸ ਫਿਲਮ ਦੇ ਵਿੱਚ ਪਹਿਲੇ ਧੁੰਦ ਦਿਖਾਉਂਦੇ ਨੇ। ਫਿਰ ਇੱਕ ਜ਼ੋਰ ਦਾ ਧਮਾਕਾ ਹੁੰਦਾ ਹੈ। ਆਵਾਜ਼। ਫਿਰ ਬੜੀ ਲਾਈਟ ਪ੍ਰਗਟ ਹੋ ਜਾਂਦੀ ਹੈ ਬੜਾ ਚਾਨਣਾ, ਕਈ ਸੂਰਜ। ਨੇਰੇ ਅਗਦੇ ਗੋਲੇ। ਫਿਰ ਸਹਜੇ ਸਹਜੇ ਉਸ ধੁੰਦ ਨੂੰ ਪਾਣੀ ਬਣਦਾ ਦਿਖਾ ਦਿੰਦੇ ਨੇ ਉਹਦੇ ਵਿੱਚ ਇਹ ਮੈਂ ਸਭ ਕੁਝ ਇਸ ਵਾਸਤੇ ਤੁਹਾਨੂੰ ਕਹਿ ਰਿਹਾ ਮੈਂ ਉੱਥੇ ਜੋ 6-7 ਦਿਨ ਬੋਲਿਆ ਤੇ ਕਾਫੀ ਦਿਨ ਮੈਂ ਉੱਥੇ ਹਾਜ਼ਰੀ ਭਰਦਾ ਰਿਹਾ ਇਸੇ ਹੀ ਸ਼ਬਦ ਤੇ ਮੈਂ ਦੀ ਰੂਪਰੇਖਾ ਦੇਖੀ ਉੱਥੇ ਹੈਰਾਨ ਹੋ ਗਿਆ ਮੇਰੀ ਅਕਲ ਵੀ ਅਜੋਕੀ ਸਾਇੰਸ ਇਹ ਹੀ ਕੁਝ ਕਹਿ ਰਹੀ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਠੀਕ ਹੈ ਧਾਰਮਿਕ ਰਹਿਬਰ ਨੇ ਮਹਾਨ ਸੰਗੀਤਕਾਰ ਨੇ ਗਾਉਂਦੇ ਗੁਰੂ ਨਾਨਕ ਆਪ ਸਨ ਮਰਦਾਨਿਆਂ ਬਾਣੀ ਆਈਏ ਰਬਾਬ ਛੇ ਤੋਂ ਬਾਣੀ ਮਰਦਾਨੇ ਨੂੰ ਨਹੀਂ ਆਈ ਗੁਰੂ ਨਾਨਕ ਨੂੰ ਆਈਏ ਗਾਉਂਦੇ ਗੁਰੂ ਨਾਨਕ ਆਪ ਸਨ ਮਰਦਾਨਾ ਸਿਰਫ ਨਾਲ ਰਬਾਬ ਵਜਾਂਦਾ ਸੀ ਵਕਤ ਦਾ ਰਾਗ ਗੁਰੂ ਨਾਨਕ ਗਾਉਂਦੇ ਨੇ ਵਕਤ ਦੀ ਰਾਗ ਨਹੀਂ ਗਾਉਂਦੇ ਨੇ ਸਮੇ ਦਾ ਰਾਗ ਗਾਉਂਦੇ ਨੇ ਦਿਨ ਦਾ ਰਾਗ ਤੋਂ ਦਿਨ ਨੂੰ ਗਾ ਰਹੇ ਨੇ ਰਾਤ ਦਾ ਰਾਗ ਤੋਂ ਰਾਤ ਨੂੰ ਗਾ ਰਹੇ ਨੇ ਦੁਪਹਿਰ ਦਾ ਰਾਗ ਤੋਂ ਦੁਪਹਿਰ ਨੂੰ ਗਾ ਰਹੇ ਨੇ ਸਮੇ ਦਾ ਰਾਗ ਗਾਉਂਦੇ ਨੇ ਸਮੇ ਦੀ ਰਾਗ ਨਹੀਂ ਗਾਉਂਦੇ ਨੇ ਜਦ ਕੀਰਤਨ ਸੁਣਨਾ ਹੋਵੇ ਉਦੋਂ ਮਰਦਾਨਾ ਕੀਰਤਨ ਸੁਣਾਉਂਦਾ ਹੈ ਜਦ ਬਾਣੀ ਆਉਂਦੀ ਹੈ ਗੁਰਨਾਣਿਕ ਆਪ ਗਾਉਂਦੇ ਨੇ ਔਰ ਗਜ਼ਬ ਦੀ ਗੱਲ ਹੈ ਕਿਸੇ ਕੋਲ ਸੰਗੀਤ ਸਿੱਖਿਆ ਨਹੀਂ ਕਿਸੇ ਕੋਲ ਕਵਤਾ ਸਿੱਖੀ ਨਹੀਂ ਜਿਵੇਂ ਪਹਾੜਾਂ ਦੇ سینੇ چیر ਕੇ ਝਰਨੇ ਨਿਕਲ ਪੈਂਦੇ ਨੇ ਇਸ ਤਰ੍ਹਾਂ ਹੀ ਗੁਰਨਾਮਿਕ ਦੇ ਅੰਦਰੋਂ ਸੰਗੀਤ ਨਿਕਲਿਆ ਕਵਤਾ ਨਿਕਲੀਏ ਬ੍ਰह्म ਗਿਆਨ ਨਿਕਲਿਆ ਈਸ਼ਵਰੀ ਚਿੰਤਨ ਨਿਕਲਿਆ ਮਹਾਰਾਜ ਕਹਿੰਦੇ ਨੇ ਅਰਵਦ ਨਰਵਦ ਧੁੰਦੋਕਾਰਾ ਧਰਨ ਨ ਗਗਨ ਹੁਕਮ ਅਪਾਰਾ ਨਾ ਦਿਨ ਰਹਿਣ ਚੰਦ ਨਾ ਸੂਰਜ ਸੁੰਨੇ ਸੁਨ ਰਹਾ ਇਹਦਾ ਦਿਨ ਨਹੀਂ ਸੀ ਰਾਤ ਨਹੀਂ ਸੀ ਜ਼ਮੀਨ ਨਹੀਂ ਸੀ ਆਸਮਾਨ ਨਹੀਂ ਸੀ ਸੂਰਜ ਨਹੀਂ ਸੀ ਚੰ드ਰਮਾ ਨਹੀਂ ਸੀ ਕੁਝ ਵੀ ਨਹੀਂ ਸੀ ਸਨਾਟਾ ਸੀ ਧੁੰਦ ਸੀ ਫੇਸੋਂ ਨਸੀ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਏ ਫਿਰ ਇਸੇ ਧੁੰਦ ਦੇ ਚ ਇੱਕ ਦਿਨ ਮੈਂ ਫਿਰ ਅਰਜ਼ ਕਰਾਂ ਇੱਕ ਦਿਨ ਮੈਂ ਮਜਬੂਰੀ ਚ ਕਹਿ ਰਿਹਾ ਦਿਨ ਨਹੀਂ ਸੀ ਹੁਣ ਬਿਆਨ ਕਿਵੇਂ ਕਰੀਏ ਧੁੰਦ ਸੀ ਕਿ ਮੂੰਹ ਨਿਕਲੇਗਾ ਇੱਕ ਦਿਨ ਇੱਕ ਦਿਨ ਤਾਂ ਹੈ ਹੀ ਨਹੀਂ ਸੀ ਇੱਕ ਆਵਾਜ਼ ਹੋਈ ਬਹੁਤ ਵੱਡੇ ਉਸ ਆਵਾਜ਼ ਨਾਲ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ ਬਾ ਅਨੰਤ ਸੂਰਜ ਪ੍ਰਗਟ ਹੋ ਗਏ ਕੀਤਾ ਬਸਾਓ ਏ ਕੋ ਕਵਾ ਫੜੇ ਵਿੱਚੋਂ ਕੋਈ ਮਾਲਵੇ ਦੇ ਬੈਠੇ ਉਹਨਾਂ ਮਾਲਵੇ ਦੇ ਵਿੱਚ ਬੋਲਣ ਨੂੰ ਕੂਣਾ ਕਹਿੰਦੇ ਨੇ ਫਲਾਣਾ ਕੁੰਦਾ ਪਿਆ ਬੋਲਦਾ ਪਿਆ ਅੱਜ ਵੀ ਇਹ ਨਹੀਂ ਕਿ ਪੁਰਾਣੇ ਸਮਝ ਅੱਜ ਵੀ ਕਹਿੰਦੇ ਨੇ ਕੀ ਕੁੰਦਾ ਪਿਆ ਕੀ ਬੋਲ ਰਿਹਾ ਫਲਾਣਾ ਕੁੰਦਾ ਪਿਆ ਫਲਾਣਾ ਬੋਲ ਰਿਹਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਸ਼ਬਦ ਨੂੰ ਵਰਤਦੇ ਨੇ ਕੀਤਾ ਪਸਾਓ ਏਕੋ ਕਵਾ ਇਕ ਕਵਾਓ ਇਕ ਬੋਲ ਇਕ ਆਵਾਜ਼ ਹੋਈ